ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਬੀਰ ਸਿੰਘ।
ਸਰ ਕਬੀਰ ਸਿੰਘ ਜੀ, ਆਪਣੇ ਬੱਚੇ ਨਾਲ ਕਿਵੇਂ ਕੋਈ ਬਚਾਅ ਜੇ?
ਅਹ ਵੇਖੋ ਜੀ, ਮੈਂ ਤੇ ਗਿਆ ਹੋਇਆ ਸੀ ਕਿਤੇ, ਉੱਥੋਂ ਸਿੱਧਾ ਆਇਆ ਵਾਂ, ਪਰ ਉਹਦੇ ਵੀ ਲੱਕ ਨੂੰ ਸੱਟ ਲੱਗੀ ਹੋਈ ਆ ਤੇ ਉਹ ਸਾਡੇ ਘਰੋਂ ਆਏ ਸੀ, ਉਹ ਲੈ ਕੇ ਗਏ ਆ ਹੁਣ ਉਹਨੂੰ। ਤੇ ਗੱਲ ਇਸ ਤਰ੍ਹਾਂ ਵਾ ਵੀ ਜੋ ਇੱਥੇ ਆ ਕੇ ਤੁਸੀਂ ਵੀ ਸਾਰਿਆਂ ਕੋਲ ਸੁਣਿਆ ਹੀ ਆ, ਇਹ ਇਹ ਕੰਡੀਸ਼ਨ ਜਿਹੜੀ ਇਸ ਤਰ੍ਹਾਂ ਦੀ ਹੋਈ ਆ ਵੀ ਉਹ ਗੱਲ ਇਹ ਸੀ ਵੀ ਮੁੰਡਾ ਜਿਹੜਾ ਆਇਆ, ਗੱਡੀ ਵਾਲਾ ਜਿਹੜਾ ਆਇਆ ਸੀ, ਜਿਹਨੇ ਚਲਾਇਆ ਸੀ, ਉਹ ਨਸ਼ੇ ਦੇ ਵਿੱਚ ਦੱਸ ਰਹੇ ਨੇ।
ਹਾਂਜੀ।
ਤੇ ਨਸ਼ੇ ਦੇ ਵਿੱਚ ਉਹਦੇ ਕੋਲ ਗੱਡੀ ਜਿਹੜੀ ਹੈ ਉਹ ਬੇਕਾਬੂ ਹੋਈ ਆ। ਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਆ ਵੀ ਜਿਹੜੇ ਬੱਚਿਆਂ ਦੇ ਇਸ ਤਰ੍ਹਾਂ ਮਤਲਬ ਨੁਕਸਾਨ ਹੋਇਆ ਵਾ, ਉਹਨਾਂ ਨੂੰ ਸੱਟਾਂ ਲੱਗੀਆਂ ਨੇ ਜਾਂ ਕਿਸ ਤਰ੍ਹਾਂ ਕਿਸੇ ਤਰ੍ਹਾਂ ਦਾ, ਸਕੂਲ ਵਾਲਿਆਂ ਨੂੰ ਵੀ ਮੈਂ ਇਹੋ ਕਹਿੰਦਾ ਵੀ ਕਿਸੇ ਤਰ੍ਹਾਂ ਦਾ ਉਹਨਾਂ ਨਾਲ ਕੰਪਰੋਮਾਈਜ਼ ਨਹੀਂ ਕਰਨਾ ਵਾ। ਤੇ ਸਰਕਾਰ ਦੇ ਕੋਲੋਂ ਵੀ ਅਸੀਂ, ਪ੍ਰਸ਼ਾਸਨ ਦੇ ਕੋਲੋਂ ਵੀ ਅਸੀਂ, ਮੁਲਾਜ਼ਮਾਂ ਕੋਲੋਂ ਵੀ, ਐਸਐਚਓ ਸਾਹਿਬ ਆਏ ਸੀ ਤੇ ਐਸਆਈ ਸਾਹਿਬ, ਉਹਨਾਂ ਕੋਲੋਂ ਵੀ ਅਸੀਂ ਇਹੋ ਮੰਗ ਕਰਦੇ ਹਾਂ ਵੀ ਉਹਨਾਂ ਦੀ ਜੋ ਬਣਦੀ ਕਾਰਵਾਈ ਹੈ, ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ।
ਹਾਂਜੀ ਵਿਦਿਆਰਥੀਓ, ਕੀ ਘਟਨਾ ਵਾਪਰੀ ਹੈ ਜੋ ਐਕਸੀਡੈਂਟ ਹੋਇਆ, ਕੀ ਕਾਰਨ ਦਾ, ਕੀ ਸਮਝਦੇ, ਕੀ ਕਾਰਨ ਕੀ ਹੋ ਸਕਦਾ ਇਹਦਾ?
ਅਸੀਂ ਛੁੱਟੀ ਹੋਈ ਸਕੂਲੋਂ, ਅਸੀਂ ਬਾਹਰ ਖਲੋਤੇ ਸੀ।
ਹਾਂਜੀ।
ਇੱਕ ਮੁੰਡਾ ਬਹੁਤ ਤੇਜ਼ ਆਇਆ ਸੀ, ਗੱਡੀ ਬਹੁਤ ਤੇਜ਼ ਸੀ।
ਹਾਂਜੀ।
ਅਸੀਂ ਸਾਈਡ ਖਲੋਤੇ ਸੀ, ਇੱਕੋ ਦਮ ਗੱਡੀ ਆਣ ਕੇ ਮੁੰਡਿਆਂ ਸਾਡੀ ਕਲਾਸ ਦੇ ਅ, ਮੁੰਡਿਆਂ ਦੇ ਵਿੱਚ ਮਾਰਤੀ ਗੱਡੀ ਬੜੀ ਤੇਜ਼।
ਹਾਂਜੀ।
ਤੇ ਸਾਡੇ ਲਾਗੇ ਗੱਡੀ ਲੰਘ ਕੇ ਗਈ।
ਕਿੰਨੇ ਬੱਚਿਆਂ ਦਾ ਐਕਸੀਡੈਂਟ ਹੋਇਆ ਜੀ, ਕਿੰਨੇ ਬੱਚੇ ਸੱਟ ਲੱਗੀਆਂ ਹੈ?
ਤਿੰਨ ਚਾਰ ਬੱਚਿਆਂ ਨੂੰ ਲੱਗੀ ਆ।
ਕਾਫੀ ਗੰਭੀਰ ਸੱਟਾਂ ਲੱਗੀਆਂ?
ਹਾਂਜੀ, ਲੱਤਾਂ ਬਾਹਾਂ ਟੁੱਟੀਆਂ ਉਹਨਾਂ ਦੀਆਂ, ਸਿਰ ਤੇ ਵੀ ਸੱਟ ਆ।
ਠੀਕ ਹੈ। ਤੁਸੀਂ ਕੀ ਕ- ਮੰਨਦੇ ਜੇ, ਗੱਡੀ ਵਾਲਾ ਤੇਜ਼ ਸੀ ਕਾਫੀ, ਬੇ- ਗੱਡੀ ਬੇਕਾਬੂ ਹੋ ਗਈ?
ਬਹੁਤ ਜ਼ਿਆਦਾ ਹੀ ਤੇਜ਼ ਸੀ ਗੱਡੀ ਵਾਲਾ, ਬਹੁਤ ਜ਼ਿਆਦਾ ਤੇਜ਼ ਸੀ।
ਗੱਡੀ ਵਾਲਾ ਅਡਲਟ ਸੀ ਜਾਂ ਮਾਈਨਰ ਸੀ, ਬੱਚਾ ਸੀ?
ਅਡਲਟ ਸੀ।
ਅਡਲਟ ਸੀ।
ਹਾਂਜੀ।
ਹੋਰ ਕੋਈ ਵਾ- ਵਾਹਨ ਵੀ ਨੁਕਸਾਨੇ ਗਏ ਨੇ? ਵਾਹਨ ਵਾਹਨ ਕਿੰਨੇ ਨੁਕਸਾਨੇ ਗਏ?
ਸਕੂਟਰੀ, ਮੋਟਰਸਾਈਕਲ, ਗੱਡੀ, ਤਿੰਨ ਚੀਜ਼ਾਂ ਦੇ ਨੁਕਸਾਨੀ ਗਈਆਂ।
ਤੇ ਹੋਰ ਕੋਈ ਮੋਟਰਸਾਈਕਲ?
ਬਾਕੀ ਠੀਕ, ਬਾਕੀ ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ, ਮੋਟਰਸਾਈਕਲ ਤੇ ਸਕੂਟਰੀ ਦਾ ਹੋਇਆ, ਵਿੰਗੀ ਕਰਤੀ ਸਕੂਟਰੀ।
ਠੀਕ ਹੈ। ਕੋਈ ਤੁਹਾਡੇ ਟੀਚਰ ਟੂਚਰ ਸਾਹਿਬਾਨ ਨੂੰ ਕੋਈ ਸੱਟ ਲੱਗੀ ਹੈ?
ਹਾਂਜੀ, ਸਾਡੇ ਇੱਕ ਟੀਚਰ ਦੇ।
ਹਾਂਜੀ, ਉਹਨਾਂ ਤੇ ਵੀ ਲੱਗੀ, ਉਹਨਾਂ ਦੀ ਅਰਕ ਤੇ ਆ, ਅਜੇ ਕੋਈ ਪਤਾ ਨਹੀਂ ਆ ਵੀ ਅਰਕ ਮਤਲਬ ਡੈਮੇਜ ਜ਼ਿਆਦਾ ਆ, ਕੀ ਹਿਸਾਬ ਆ। ਬਾਕੀ ਉਹਨਾਂ ਤਿੰਨਾਂ ਬੱਚਿਆਂ ਦੇ ਤੇ ਜ਼ਿਆਦਾ ਸੱਟ ਆ।
ਠੀਕ।
ਦੂਜੀ ਸਾਈਡ ਤੇ ਵੱਜੀ ਵੀ ਦੱਸ ਦੇ।
ਗੱਡੀ ਕਿਸ ਸਾਈਡ ਆਪਣੇ ਆ ਕਿ ਉਹ ਰੋਂਗ ਸਾਈਡ ਆਈ ਹੈ?
ਰੋਂਗ ਸਾਈਡ ਆਈ ਆ।
ਕਿਸ ਪਾਸੇ ਰੋਂਗ ਸਾਈਡ ਹੈ? ਤੁਹਾਡਾ ਸਕੂਲ ਕਿਸ ਪਾਸੇ ਹੈ?
ਪਾਸੇ ਆਈ, ਵੱਜੀ ਆ ਰੌਂਗ ਸਾਈਡ।
ਇਹ ਇੱਧਰ ਸਾਡੇ ਸਕੂਲ ਵਾਲੇ ਉੱਧਰ ਜਾਣ ਦੀ ਸੜਕ ਤੇ, ਤੇ ਉੱਥੋਂ ਹੋਰ ਕੋ ਕੰਟਰੋਲ ਨਹੀਂ ਹੋਈ ਤੇ ਉਹਨਾਂ ਨੇ ਵਿੱਚ ਸਿੱਧਾ ਆਣ ਕੇ ਤੇ ਸਾਡੇ ਮਤਲਬ ਵਿਦਿਆਰਥੀਆਂ ਦੇ ਵਿੱਚ ਮਾਰਤੀ।
ਹਾਂ। ਠੀਕ ਹੈ। ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕ- ਮਾਕੋਵਾਲ ਦੇ ਵਿੱਚ, ਜਿੱਥੇ ਇੱਕ ਬੜਾ ਭਿਆਨਕ ਐਕਸੀਡੈਂਟ ਦੇਖਣ ਨੂੰ ਮਿਲਿਆ, ਜਿੱਥੇ ਗੱਲ ਕੀਤੀ ਜਾਵੇ ਤਾਂ ਇੱਕ ਸਕੂਲ ਨਾਨ ਗੁਰੂ ਨਾਨਕ ਪਬਲਿਕ ਸਕੂਲ, ਜਿੱਥੇ ਕਿ ਇੱਕ ਬੱਚਿਆਂ ਛੁੱਟੀ ਦੇ ਦੌਰਾਨ ਇੱਕ ਬੇਕਾਬੂ ਆਈ ਟਵੰਟੀ ਗੱਡੀ ਨੇ ਕਾਫੀ ਬੱਚਿਆਂ ਨੂੰ ਰੌਂਦ ਕੇ ਰੱਖ ਦਿੱਤਾ। ਗੱਲ ਕੀਤੀ ਜਾਵੇ ਤਾਂ ਜੋ ਕਿ ਦੱਸਿਆ ਜਾ ਰਿਹਾ ਕਿ ਜਿਹੜੀ ਕਾਰ ਦੀ ਰਫ਼ਤਾਰ ਸੀ ਕਾਫੀ ਤੇਜ਼ ਸੀ। ਤੇ ਇਸ ਨਾਲ ਸਾਨੂੰ ਮੌਜੂਦ ਨੇ ਮੈਡਮ, ਜਸਪ੍ਰੀਤ ਕੌਰ ਜੀ। ਮੈਡਮ, ਦੱਸੋ ਤੁਹਾਡਾ ਕੀ ਨਾਮ ਜੀ?
ਜਸਪ੍ਰੀਤ ਕੌਰ।
ਹਾਂਜੀ ਮੈਡਮ, ਕਿਹੜਾ ਸਕੂਲ ਜੀ ਆਪਣਾ?
ਗੁਰੂ ਨਾਨਕ public senior secondary school Makowal ਜੀ।
ਮੈਡਮ, ਜੋ ਅੱਜ ਇੱਕ ਭਿਆ- ਬੜਾ ਭਿਆਨਕ ਐਕਸੀ- ਐਕਸੀਡੈਂਟ ਹੋਇਆ ਵੀ ਇਸ ਬਾਰੇ ਕੀ ਦੱਸਣਾ ਚਾਹੋਗੇ?
ਇਸ ਵੇਲੇ ਕਿ ਬੱਚੇ ਬਸ ਛੁੱਟੀ ਹੋਈ ਸੀ ਅਤੇ ਅਸੀਂ ਬਸ ਬਾਹਰ ਖੜ੍ਹੇ ਸੀ ਵੀ ਲੋਕ ਲਾ ਰਹੇ ਸੀ ਦਰਵਾਜ਼ੇ ਨੂੰ, ਅਤੇ ਇੱਕ ਬੇਕਾਬੂ ਗੱਡੀ ਜਿਹੜੀ ਪਿੱਛੋਂ ਬੱਚ ਬੱਚ ਜਿਹੜਾ ਵਿੱਚ ਮੁੰਡਾ ਬੈਠਾ ਨਸ਼ੇ ਦੀ ਹਾਲਤ 'ਚ ਲੱਗ ਰਿਹਾ ਪੂਰਾ ਹੀ। ਉਹਨੇ ਪਿੱਛੋਂ ਹੀ ਗੱਡੀ ਘੁਮਾ ਕੇ ਲਿਆ ਕੇ ਬੱਚਿਆਂ ਦੇ ਵਿੱਚ ਮਾਰੀ। ਬੱਚਾ ਸਾਡੇ ਦੇ ਤਿੰਨ ਚਾਰ ਬੱਚਿਆਂ ਦੀ ਲੱਤਾਂ ਟੁੱਟ ਗਈਆਂ ਨੇ। ਮੈਂ ਖੁਦ ਆਪ ਗੱਡੀ ਵਿੱਚ ਬੈਠੀ ਹੋਈ ਸੀ। ਮੇਰੀ ਗੱਡੀ ਵਿੱਚ ਵੀ ਮਾਰ ਕੇ, ਦਰਵਾਜ਼ਾ ਸਾਡਾ ਬੰਦ ਸੀ, ਦਰਵਾਜ਼ੇ ਦੇ ਵਿੱਚ ਮਾਰ ਕੇ ਗੱਡੀ ਦੇ ਬਿਲਕੁਲ ਬ- ਬੇਕਾਬੂ ਹੋਈ ਗੱਡੀ ਸਾਡੀ ਸਕੂਲ 'ਚ ਵੱਜੀ।
ਮੈਡਮ, ਤੁਹਾਡੇ ਝਰੀਟਾਂ ਨਜ਼ਰ ਆ ਰਹੀਆਂ ਨੇ, ਤੁਸੀਂ ਮੈਡਮ ਤੁਸੀਂ ਬਚਾਅ ਤੁਹਾਡਾ?
ਮੇਰਾ ਤਾਂ ਬਚਾਅ ਆ, ਪਰ ਬੱਚਿਆਂ ਦਾ ਬਹੁਤ।
ਤੁਹਾਡੀ ਐਕਟਿਵ ਗੱਡੀ ਦਾ ਤੁਹਾਡੀ ਨੁਕਸਾਨ, ਗੱਡੀ ਵੀ ਨੁਕਸਾਨੀ ਗਈ ਤੁਹਾਡੀ?
ਗੱਡੀ ਵੀ ਸਾਰੀ ਨੁਕਸਾਨੀ ਗਈ, ਇੱਕ ਸਾਈਡ ਤੋਂ ਨੁਕਸਾਨੀ ਗਈ ਸਾਰੀ ਗੱਡੀ।
ਤੇ ਮੈਡਮ, ਕਿੰਨੇ ਬੱਚਿਆਂ ਨੂੰ ਕਿਸ ਪ੍ਰਕਾਰ ਸੱਟਾਂ ਲੱਗੀ, ਸਿਰ ਦੀ ਸੱਟ ਕਿ ਬਸ?
ਬ ਬੱਚਿਆਂ ਦੇ ਇੱਕ ਬੱਚੇ ਦੀ ਤਾਂ ਖੋਪੜੀ ਦੇ ਵਿੱਚ ਸੱਟ ਜੇ ਅਤੇ ਇੱਕ ਬੱਚੇ ਦੇ ਚੂਲੇ ਬਿਲਕੁਲ ਹੀ ਡੈਮੇਜ ਹੋ ਗਏ ਆ, ਟੁੱਟ ਗਏ ਜੇ, ਅਤੇ ਇੱਕ ਬੱਚੇ ਦੀ ਲੱਤ ਜਿਹੜੀ ਉਹਦੀ ਹੱਡੀ ਬਾਹਰ ਆ ਗਈ ਹੋਈ ਹੈ।
ਹਾਂਜੀ
ਹੁਣ ਤੋਂ ਡਾਕਟਰ ਰਿਪੋਰਟ 'ਤੇ ਪਤਾ ਲੱਗੂਗਾ।
ਸਰ, ਜੋ ਅੱਜ ਐਕਸੀਡੈਂਟ ਹੋਇਆ ਜੀ ਗੁਰੂ ਨਾਨਕ ਪਬਲਿਕ ਸਕੂਲ ਮਾਕੋਵਾਲ ਦੇ ਵਿੱਚ, ਕੀ ਘਟਨਾ ਵਾਪਰੀ ਹੈ ਜੀ ਇਸ ਬਾਰੇ?
ਇਹ ਜੀ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਹੋਈ ਸੀ ਤੇ ਆਪਣੇ ਘਰ ਦੀ ਤਿਆਰੀ ਕਰ ਰਹੇ ਸੀ ਬਾਹਰ, ਤੇ ਤੇਜ਼ ਰਫ਼ਤਾਰ ਨਾਲ ਗੱਡੀ ਆਈ ਆ।
ਹਾਂਜੀ। ਠੀਕ ਹੈ। ਗੱਡੀ ਕਿਸ ਪਾਸਿਓਂ ਆ ਰਹੀ ਸੀ?
ਇਧਰ ਸੁਧਾਰ ਸਾਈਡ ਤੋਂ।
ਠੀਕ ਹੈ ਜੀ। ਸਕੂਲ ਮਾਕੋਵਾਲ 'ਚ ਕਿੰਨੇ ਬੱਚੇ ਦੇ ਸੱਟ ਲੱਗੀ ਆ ਜੀ?
ਤਿੰਨਾਂ ਬੱਚਿਆਂ ਦੇ ਲੱਗੀ।
ਸੱਟਾਂ ਕਾਫੀ ਗੰਭੀਰ ਦੱਸੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ।
ਤੇ ਦੱਸ ਰਹੇ ਨੇ ਕਿ ਉਸ ਡਰਾਈਵਰ ਨੇ ਕੋਈ ਨਸ਼ਾ ਵੀ ਹਾਲਤ ਕੀਤੀ ਹੋਈ ਕਿਸੇ?
ਹਾਂਜੀ ਹਾਂਜੀ।
ਨਸ਼ਾ ਕੀਤਾ ਸੀ ਡਰਾਈਵਰ ਨੇ ਕਿ ਨਹੀਂ ਕੀਤਾ ਸੀ?
ਹਾਂਜੀ ਹਾਂ, ਜਾਂਚ ਕੀ ਜਾਂਚ ਚੱਲ ਰਹੀ ਆ।
ਜਾਂਚ ਚੱਲ ਰਹੀ ਹੈ ਸਰ। ਤੇ ਤੁਸੀਂ ਮਗਰ ਗਏ ਸੀ, ਕੋਈ ਪਤਾ ਲੱਗਾ ਉਹ ਡਰਾਈਵਰ ਕਿੱਥੇ ਹੈ ਕਿ ਫਰਾਰ ਹੈ?
ਅਸੀਂ ਘਰ ਗਏ, ਘਰ ਨਹੀਂ ਮਿਲਿਆ ਜੀ।
ਡਰਾਈਵਰ ਫਰਾਰ ਹੈ ਜੀ।
ਹਾਂਜੀ।
ਤੇ ਕਿਸ ਪ੍ਰਕਾਰ ਕਾਰਵਾਈ ਕੀਤੀ ਜਾ ਸਕਦੀ ਹੈ ਜੀ?
ਜੋ ਬਣਦੀ ਕ- ਕਾਨੂੰਨ ਅਨੁਸਾਰ ਕਾਰਵਾਈ ਕਰ ਕਰ ਦਾਂਗੇ।
ਠੀਕ ਹੈ ਜੀ। ਸਰ, ਆਪਣਾ ਕੀ ਨਾਮ ਜੇ?
ਠੀਕ ਹੈ। ਨਿਰਮਲ ਸਿੰਘ ਐਸ।
ਨਿਰਮਲ ਸਿੰਘ ਐਸਆਈ, ਥਾਣਾ ਰਮਦਾਸ ਸਰ।
ਹਾਂਜੀ ਹਾਂਜੀ।
ਠੀਕ ਹੈ ਜੀ।